ਪਹਿਲਾਂ ਤੇ ਤੁਹਾਡਾ ਸਾਰਿਆਂ ਪੱਤਰਕਾਰ ਭਾਈਚਾਰੇ ਦਾ ਬਹੁਤ-ਬਹੁਤ ਧੰਨਵਾਦ ਆ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਅੱਜ ਇੱਕ ਮੇਨ ਮੁੱਦੇ ਦੇ ਉੱਤੇ ਅੱਜ ਆਪ ਜੀ ਦੇ ਨਾਲ ਰੂਬਰੂ ਹੋ ਰਹੇ ਹਾਂ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਆਈ ਹੈ ਤੁਸੀਂ ਅਕਸਰ ਦੇਖਿਆ ਹੈ ਸਾਡਾ ਹਰ ਦਫ਼ਤਰ ਸਾਡੇ ਪੰਜਾਬ ਦੇ ਸਾਰੇ ਹੀ ਵੱਡੇ ਦਫ਼ਤਰਾਂ ਦੇ ਵਿੱਚ ਸਾਡੇ ਚੇਅਰਮੈਨਾਂ ਦੇ ਦਫ਼ਤਰਾਂ ਦੇ ਵਿੱਚ ਦੋ ਤਸਵੀਰਾਂ ਜਿਹੜੀਆਂ ਲੱਗੀਆਂ ਹੁੰਦੀਆਂ ਜਿੱਥੇ ਡਾਕਟਰ ਭੀਮrao ਅੰਬੇਦਕਰ ਜੀ ਔਰ ਸਾਡੇ ਸਰਦਾਰ ਭਗਤ ਸਿੰਘ ਹੋਂਦੀਆਂ ਜਿਹੜੀਆਂ ਤਸਵੀਰਾਂ ਹੁੰਦੀਆਂ ਨੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਸਿਰਫ ਦੋ ਚੀਜ਼ਾਂ ਤੇ ਕੰਮ ਕਰਦੀ ਹੈ ਇੱਕ ਮੈਂ ਕਹਿ ਸਕਦਾ ਹੈ ਭ੍ਰਸ਼ਟਾਚਾਰ ਦੂਸਰਾ ਡਾਕਟਰ ਭੀਮrao ਅੰਬੇਦਕਰ ਜੀ ਦੀ ਸੋਚ ਤੇ ਆਪ ਜੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਸੀ ਕਿਉਂਕਿ ਜਦੋਂ ਵੀ ਆਮ ਆਦਮੀ ਪਾਰਟੀ ਦੀ ਪਹਿਲ ਕਦਮੀ ਹੋਈ ਹੈ ਆਮ ਆਦਮੀ ਪਾਰਟੀ ਨੇ ਕੀਤੇ ਹੋਏ ਕੰਮਾਂ ਨੂੰ ਜਿਹੜਾ ਅੱਗੇ ਲੈ ਕੇ ਆਂਦਾ ਹੈ ਤੇ ਉਹ ਮੈਂ ਕਹਿ ਸਕਦਾ ਹਾਂ ਵੀ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਸੋਚ ਨੂੰ ਲੈ ਕੇ ਆਂਦਾ ਅਸੀਂ 17 ਦੇ ਵਿੱਚ ਕਾਂਗਰਸ ਪਾਰਟੀ ਅੱਗੇ ਆਪਣੀ ਮੰਗ ਵੀ ਰੱਖੀ ਸੀ ਵੀ ਅਨਸੂਚਿਤ ਜਾਤੀਆਂ ਤੇ ਜਨ ਜਾਤੀਆਂ ਦੇ ਜਿਹੜੇ ਹੱਕ ਸੀ ਜਿ ਤਰ੍ਹਾਂ ਹਾਈ ਕੋਰਟ ਦੇ ਵਿੱਚ ਮੈਂ ਕਹਿ ਸਕਦਾ ਹਾਂ ਹਾਈ ਕੋਰਟ ਦੇ ਵਿੱਚ ਜਿਹੜੇ ਸਾਡੇ ਐਸਸੀ ਤੇ ਐਸਟੀ ਰਾਖਵਾਕਰਨ ਸੀ ਜਿਹੜੇ ਉਹ ਪ੍ਰਾਪਰਲੀ ਜਿਹੜਾ ਮੈਂ ਕਹਿ ਸਕਦਾ ਵੀ ਉਹ ਨਹੀਂ ਰੱਖੇ ਜਾ ਰਹੇ ਜਦੋਂ ਇਹਦੇ ਉੱਤੇ ਆਪਾਂ ਖੋਜ ਕੀਤੀ ਦੇਖਿਆ ਜਦੋਂ ਸਾਡੀ ਸਰਕਾਰ ਆਈ ਇਹਦੇ ਵਿੱਚ ਟੋਟਲ 58 ਸਾਮੀਆਂ ਜਿਹੜੀਆਂ ਰੱਖੀਆਂ ਗਈਆਂ ਸੀ ਪਰ ਉਹਨਾਂ ਦੀਆਂ ਸ਼ਰਤਾਂ ਜਿਹੜੀਆਂ ਸੀ ਉਹ ਬਹੁਤ ਵੱਡੀਆਂ ਸੀ ਜਿਵੇਂ ਤਰ੍ਹਾਂ ਹੁਣ ਅ ਐਡੀਸ਼ਨਲ ਮੈਂ ਕਹਿ ਸਕਦਾ ਵੀ ਮੇਨ ਜਨਰਲ ਐਡਵੋਕੇਟ ਉਹਨਾਂ ਦੀ ਆਮਦਨ ਜਿਹੜੀ ਸੀ ਉਹ ਰੱਖੀ ਗਈ ਸੀ 20 ਲੱਖ ਦੇ ਕਰੀ ਉਸ ਤੋਂ ਬਾਅਦ ਅ ਜਿਹੜੇ ਸਾਡੇ ਡਿਪਟੀ ਐਡਵੋਕੇਟ ਜਨਰਲ ਸੀ ਉਹਨਾਂ ਦੀ ਆਮਦਨ 10 ਲੱਖ ਰੁਪਇਆ ਜਿਹੜੇ ਸਾਡੇ ਸਹਾਇਕ ਐਡਵੋਕੇਟ ਸੀ ਉਹਨਾਂ ਦੀ ਆਮਦਨ ਜਿਹੜੀ 3.5 ਲੱਖ ਰੁਪਿਆ ਜੋ ਕਿ ਜਦੋਂ ਇਹਦੇ ਤੇ ਉੱਤੇ ਵਰਕ ਕੀਤਾ ਉਹ ਵਰਕ ਦੇ ਵਿੱਚ ਨਜ਼ਰ ਆਇਆ ਵੀ ਕਈਆਂ ਦੀ ਇੰਨੀ ਆਮਦਨ ਨਹੀਂ ਸੀ ਹੁਣ ਜਨ ਜਾਤੀ ਅਨਸੂਚਿਤ ਜਾਤੀਆਂ ਜਿਹੜੀਆਂ ਸੀ ਉਹ ਇਨਾ ਅਫੋਰਡ ਨਹੀਂ ਕਰ ਪਾ ਰਹੀਆਂ ਸੀ ਪਰ ਕਈਆਂ ਦੇ ਬੱਚੇ ਜਿਹੜੇ ਇਸ ਆਮਦਨ ਕਰਕੇ ਮੈਂ ਕਹਿ ਸਕਦਾ ਕਈ ਜੱਜ ਬਣ ਸਕਦੇ ਸੀ ਕਈ ਵੱਡੇ ਹੋਰ ਜ਼ਿੰਮੇਵਾਰੀਆਂ ਦੇ ਅਹੁਦਿਆਂ ਤੇ ਆ ਸਕਦੇ ਸੀ ਪਰੇ ਆਮਦਨ ਕਰਕੇ ਆ। ਫਿਰ ਜਦੋਂ ਦੇਖਿਆ 58 ਸਾਮੀਆਂ ਨੇ 15 ਸਾਮੀਆਂ ਵਿੱਚੋਂ ਖਾਲੀ ਰਹਿ ਗਈ। ਜਦੋਂ ਉਹਦੇ ਤੇ ਵਰਕ ਕੀਤਾ ਤੇ ਉਹ ਦੇਖਿਆ ਵੀ ਕੀ ਕਾਰਨ ਸੀ ਉਹ ਆਮਦਨ ਨਹੀਂ ਕਰਕੇ ਰਹਿ ਗਏ। ਫਿਰ ਅੱਜ ਜੋ ਡਾਕਟਰ ਭੀਮਰਾਵ ਅੰਬੇਦਕਰ ਜੀ ਦੀ ਸੋਚ ਸਾਡੀ ਹਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਦ੍ਰਿੜ ਇਰਾਦਾ ਜਿਹੜਾ ਅੱਜ ਇਨਾਂ ਵਾਸਤੇ ਜਿਹੜਾ ਪਹਿਲ ਉਪਰਾਲਾ ਕੀਤਾ ਹੈ ਇਹ ਸਾਰਿਆਂ ਦੀ ਆਮਦਨਾਂ ਜਿਹੜੀਆਂ ਘਟਾ ਕੇ ਆਪਾਂ 50% ਕਰ ਦਿੱਤੀ ਇਹ ਬੜਾ ਵੱਡਾ ਉਪਰਾਲਾ ਹੈ ਆ ਕਾਂਗਰਸ ਹੈ ਕਾਂਗਰਸ ਕਹਿੰਦੀ ਰਹੀ ਹੈ ਅਸੀਂ ਡਾਕਟਰ ਭੀਮrao ਅੰਬੇਦਕਰ ਦੇ ਇਸ਼ਾਰਿਆਂ ਤੇ ਚੱਲਦੇ ਪਰ ਮੈਂ ਕਹਿ ਸਕਦਾ ਇਸ਼ਾਰਿਆਂ ਤੇ ਨਹੀਂ ਚੱਲਦੀ ਇਹਨਾਂ ਨੂੰ ਵਰਤਦੇ ਦੇ ਚਾਹੇ ਭਾਰਤੀ ਜਨਤਾ ਪਾਰਟੀ ਸੀ ਉਹਨਾਂ ਨੇ ਵੀ ਇਹਨਾਂ ਨੂੰ ਵਰਤਿਆ ਪਰ ਜੇ ਕੋਈ ਚੱਲਿਆ ਜੇ ਕੋਈ ਉਹਨਾਂ ਦੀ ਸੰਧਾਤਾ ਤੋਂ ਸਿੱਧ ਲੈ ਲੈਂਦਾ ਉਹ ਆਮ ਆਦਮੀ ਪਾਰਟੀ ਹੈ ਅਰਵਿੰਦ ਕੇਜਰੀਵਾਲਾ ਮਾਣ ਜੋ ਮੁੱਖ ਮੰਤਰੀ ਪੰਜਾਬ ਭਗਵਾਨ ਯਾ ਮੈਂ ਮਾਨਣਾ ਇਹ ਗੱਲ ਕਹਿ ਸਕਦਾ ਹਾਂ ਵੀ ਇਹ ਸੋਚ ਨੂੰ ਜੇ ਆਪਾਂ ਬਰਕਰਾਰ ਰੱਖਦੇ ਆ ਅੱਜ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਨੇ ਉਹ ਵੀ ਭਰੀਆਂ ਜਾ ਰਹੀਆਂ ਜਦੋਂ ਦੀ ਸਾਡੀ ਸਰਕਾਰ ਆਈ ਸਾਡਾ ਪਹਿਲ ਮੋਟਿਵ ਇਹ ਹੋ ਰਿਹਾ ਵੀ ਆਪਾਂ ਇਸ ਵਿੰਗ ਨੂੰ ਕਿਤਨਾ ਪ੍ਰੋਪਰਲੀ ਪਰ ਸਕਦੇ ਹਾਂ ਔਰ ਉਹਦਾ ਨਤੀਜਾ ਜਿਹੜਾ ਬਖੂਬ ਤੁਹਾਡੇ ਸਾਹਮਣੇ ਆ ਅੱਜ ਬਤੌਰ ਪ੍ਰੈਸ ਕਾਨਫਰੈਂਸ ਇਸ ਕਰਕੇ ਕੀਤੀ ਵੀ ਜਿਹੜੇ ਅੱਜ ਤੱਕ ਦਲਤਾਂ ਦੀਆਂ ਵੋਟਾਂ ਤੇ ਇਹਨਾਂ ਨੂੰ ਆਪਣੇ ਮੈਂ ਕਹਿ ਸਕਦਾ ਵੀ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਵਰਗਲਾ ਕੇ ਜਿਹੜੇ ਇਹਨਾਂ ਦੀਆਂ ਵੋਟਾਂ ਲੈਂਦੇ ਰਹੇ ਪਰ ਇਹਨਾਂ ਦੇ ਲਈ ਕੰਮ ਕਿਸੇ ਨੇ ਨਹੀਂ ਕੀਤਾ ਅੱਜ ਕੰਮ ਜੇ ਕੀਤਾ ਹੈ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੇ ਕੀਤਾ ਹੈ ਅੱਜ ਜੇ ਬਾ ਫੜੀ ਹੈ ਮਾਨਜੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਫੜੀ ਹੈ ਮੈਂ ਸਮੂਹ ਇਹ ਪਰਿਵਾਰਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਔਰ ਵਕੀਲ ਸਹਿਬਾਨਾਂ ਵੱਲੋਂ ਕਿਉਂਕਿ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਔਰ ਮਾਨਜੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਜਿਹੜਾ ਕੇਸ ਲਾਇਆ ਤਾਂ ਜੀ ਜੀ ਨਹੀਂ ਇਹ ਆਪਣੇ ਕਿਹਦਰਾ ਕੈਬਨਟ ਦਾ ਨਹੀਂ ਕੈਬਨਟ ਦਾ ਜੀ ਕੈਬਨਟ ਦਾ ਕੈਬਨਟ ਦਾ ਫੈਸਲਾ ਜੀ ਇਹਦੇ ਵਿੱਚ ਇਹਦੇ ਵਿੱਚ ਜਿਹੜਾ ਉਹ ਐਕਟ ਸੀ ਨਾ ਉਹਦੇ ਵਿੱਚ ਆਮਦਨ ਕਰਕੇ ਸਾਡੇ ਕਈ ਜਿਹੜੇ ਅੱਗੇ ਜਾਣ ਵਾਲੇ ਤਰੱਕੀ ਦੇ ਰਾਹਾਂ ਤੇ ਜਾਣ ਵਾਲੇ ਕਿਉਂਕਿ ਆਮਕਰਾਂ ਦੇ ਅਨੁਸੂਚਿਤ ਜਾਤੀਆਂ ਤੇ ਬੱਚੇ ਵੀ ਜੱਜ ਬਣ ਸਕਦੇ ਨਹੀਂ ਬਣेंगे ਕਾਰਨ ਕਿ ਉਹ ਆਮਦਨ ਹੀ ਨਹੀਂ ਸ਼ੋ ਕਰ ਸਕਦੇ ਅੱਜ ਜੇ ਐਡਾ ਵੱਡਾ ਉਪਰਾਲਾ ਕੀਤਾ ਇਹ ਐਕਟ ਦੇ ਵਿੱਚ ਸੋਧ ਕੀਤੀ ਕਰਕੇ 50% ਆਮਦਨ ਕਰ ਦਿੱਤੀ ਜਿੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਵਾਂ ਵੀ ਜਿੱਥੇ ਅ 20 ਲੱਖ ਦੀ ਆਮਦਨ ਸੀ ਉਥੇ 10 ਲੱਖ ਕੀਤੀ ਗਈ ਜਿੱਥੇ 10 ਲੱਖ ਦੀ ਆਮਦਨ ਸੀ ਉਥੇ 5 ਲੱਖ ਕੀਤੀ ਗਈ ਸੋ ਕਹਿਣ ਦਾ ਭਾਵ ਜਿੱਥੇ 7.5 ਲੱਖ ਦੀ ਆਮਦਨ ਸੀ ਉਹ ਉਹ ਵੀ 50% ਕੀਤੀ ਗਈ ਹਰ ਅ ਰਕਮ ਜਿਹੜੀ ਹੈ ਉਹ ਅੱਧ ਤੋਂ ਅੱਧ ਕੀਤੀ ਗਈ ਤਾਂ ਜੋ ਕਿ ਸਾਡੇ ਆਉਣ ਵਾਲੇ ਪੰਜਾਬ ਦੇ ਵਿੱਚ ਜਿਹੜੇ ਵੜਨ ਦੇਖਣ ਵਾਲੇ ਨੇ ਵੱਡੀ ਸੋਚ ਲੈ ਕੇ ਚੱਲਣ ਵਾਲੇ ਨੇ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਕੋਟੇ ਵਾਸਤੇ ਕੋ ਸੋਚਿਆ ਗਿਆ ਜੀ ਬਿਲਕੁਲ ਜੀ ਜਨਰਲ ਮੈਂ ਮੈਂ ਦੱਸਦਾ ਜੀ ਦੇਖੋ ਜਨਰਲ ਕੋਟਾ ਤੇ ਨੇਚਰਲੀ ਚੱਲ ਹੀ ਰਿਹਾ ਜੀ ਹਰ ਪਾਸੇ ਠੀਕ ਹੈ ਔਰ ਹਾਂ ਬਿਲਕੁਲ ਜੀ ਬਿਲਕੁਲ ਸੇਮ ਮੈਂ ਤੁਹਾਨੂੰ ਦੱਸਦਾ ਉਹਨਾਂ ਵਾਸਤੇ ਵੀ ਬਹੁਤ ਵਧੀਆ ਜਿਹੜੀਆਂ ਫੈਸਿਲਿਟੀਆਂ ਨੇ ਉਹ ਲੈ ਕੇ ਆ ਰਹੇ ਆ ਪਰ ਹਾਂ ਜਿਹੜੇ ਸਾਡੇ ਮੇਨ ਮੈਂ ਕਹਿ ਸਕਦਾ ਭਗਤ ਸਿੰਘ ਜੀ ਸਰਦਾਰ ਔਰ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਸੋਚ ਜੀ ਜੋ ਉਹਦੇ ਫਲਸਫੇ ਹੀ ਉਹਦੇ ਤੇ ਤੁਹਾਨੂੰ ਆਮ ਆਦਮੀ ਪਾਰਟੀ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਥੈਂਕ ਯੂ। ਮਿਹਰਬਾਨੀ। ਜਾਂਦੇ ਹੋ ਅੱਜ ਜਿਹੜਾ ਕਾਂਗਰਸ ਨੇ ਕੀ ਰੱਖਿਆ ਜੋ ਕਿੱਥੇ? ਕੁਝ ਕਿਸਾਨ ਜੱਜੇ ਬੰਦੀਆਂ ਜਿਹੜੀਆਂ ਮੇਰੇ ਖਿਆਲ ਸਮਾਜਵਾ ਪੁੱਛ ਰਹੀਆਂ ਨੇ। ਨਹੀਂ ਕਿੰਨੇ ਕਾਂਗਰਸ ਨੇ ਕੀ ਰੱਖਿਆ? ਨਹੀਂ ਨਹੀਂ ਤੇ ਆਮ ਆਦਮੀ ਪਾਰਟੀ ਨੇ ਪ੍ਰਤਾਪ ਬਾਜੇ ਦੇ ਉੱਥੇ ਧਰਨਾ ਲਾਇਆ ਉਹ ਨਹੀਂ ਦੇਖਿਆ ਤੁਸੀਂ? ਉਹ ਕਹ ਰਿਹਾ ਉਹ ਕਹ ਰਿਹਾ ਹੈ ਕਿ ਤਾਂ ਉਸ ਨੂੰ ਤਾਂ ਜਾਣਾ ਚਾਹੀਦਾ ਹੈ ਕਿਉਂਕਿ ਪੱਛਾ ਦਰਜ ਹੋਇਆ ਬਾਜਲੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਨੂੰ ਤਾਂ ਹੀ ਜਾਣਾ ਚਾਹੀਦਾ ਨਹੀਂ ਨਹੀਂ ਮੈਂ ਗੱਲ ਪੁੱਛਣਾ ਚਾਹੁੰਨਾ ਇਹਦਾ ਮਤਲਬ ਵੀ ਜਿਹੜਾ ਮਰਜ਼ੀ ਬਹਿ ਕੇ ਕਮਰੇ 'ਚ ਜਿਹੜਾ ਮਰਜ਼ੀ ਕੋਈ ਬੇਤੁਕਾ ਬਿਆਨ ਦੇ ਦੂਗਾ ਪੰਜਾਬ ਦਾ ਮਾਹੌਲ ਖਰਾਬ ਕਰ ਦੂਗਾ ਇਹ ਚੀਜ਼ਾਂ ਨਹੀਂ ਚੱਲਣ ਦਵਾਂਗੇ ਆਦੋਗੀ ਹੈ ਕੋਈ ਦੇਖੋ ਇੱਕ ਜ਼ਿੰਮੇਵਾਰ ਇਨਸਾਨ ਆਪਾਂ ਆਪਾਂ ਕਿੱਡਾ ਅਨਫੀਸ਼ੀਅਲੀ ਬਿਆਨ ਠੀਕ ਹੈ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਬਿਆਨ ਪੰਜਾਬ ਨੂੰ دہشت ਭਰਿਆ ਇੱਕ ਮਾਹੌਲ ਦੇਂਦਾ ਇਹ ਇਦਾਂ ਜਿਹੜਾ ਮੈਂ ਕਹਿ ਸਕਦਾ ਵੀ ਇਸ ਬਿਆਨ ਦੀ ਮੈਂ ਬਹੁਤ ਨਖੇਦੀ ਕਰਦਾ ਜੀ ਚਾਹਨਾ ਦੇ ਕੱਲੇ ਪ੍ਰਤਾਪ ਬਾਜਵਾ ਨੇ ਪਰ ਪੂਰੀ ਕਾਂਗਰਸ ਕੰਟਰੋਲ ਸਨ ਲੀਡਰਸ਼ਿਪ ਕਰਦੇ ਹਾ ਜੀ ਚਾਹਨਾ ਦੇ ਕੱਲੇ ਪ੍ਰਤਾਪ ਬਾਜਵਾ ਨੇ ਪ੍ਰਤਾਪ ਬਾਜਵਾ ਨੇ ਨਹੀਂ ਸੱਦੇ ਆਏ ਪਰ ਪੂਰੇ ਲਾਲ ਰਸ਼ਕਰ ਦੇ ਨਾਲ ਕਾਂਗਰਸ ਪਾਰਟੀ ਦੇ ਦੇਖੋ ਇੱਕ ਤੇ ਗਲਤੀਆਂ ਕਰੀਏ ਉਸ ਤੋਂ ਬਾਅਦ ਗਲਤੀਆਂ ਤੋਂ ਫੇਰ ਉੱਤੇ ਗਲਤੀਆਂ ਕਰੀਏ ਇਹ ਪੰਜਾਬ ਦੇ ਲੋਕ ਸਭ ਦੇਖ ਰਹੇ ਨੇ ਦੇਖੋ ਅੱਗੇ ਕਦੀ ਕਹਿ ਦੇਣਾ ਵੀ ਅਕਸਰ ਬਿਆਨ ਆਉਂਦੇ ਸੀ ਕਿ ਸਾਡੇ 32 ਦੰਦਾ 32 ਐਮਐਲਏ ਨੇ ਉਹ 32 ਬੰਬ ਨਿਕਲ ਆਏ ਸੋ ਕਹਿਣ ਦਾ ਭਾਵ ਅ ਦੇਖੋ ਮੈਂ ਤੇ ਇਹੋ ਗੱਲ ਕਹੂੰਗਾ ਵੀ ਆਪਾਂ ਪੰਜਾਬ ਨੂੰ ਇੱਕ ਪਾਸੇ ਕਹਿੰਦੇ ਰੰਗਲਾ ਪੰਜਾਬ ਬਣਾਉਣਾ ਇੱਕ ਪਾਸੇ ਪੰਜਾਬ ਨੂੰ ਕਹਿੰਦੇ ਆਪਾਂ ਤਰੱਕੀ ਤੇ ਲੈ ਕੇ ਜਾਣਾ ਮੈਨੂੰ ਇੱਕ ਗੱਲ ਦੱਸ ਦਿਓ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਵੀ ਇਹਨਾਂ ਨੂੰ ਕੋਈ ਕੰਮ ਪੁੱਛੇ ਇਹਨਾਂ ਤੋਂ ਇੱਕ ਵੀ ਕੋਈ ਕੰਮ ਦਾ ਸਵਾਲ ਹੈਗਾ ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਆ ਸੀ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਜਦੋਂ ਤੁਹਾਡੀ ਸਰਕਾਰ ਹੀ ਕੀਤਾ ਇਹਨਾਂ ਨੇ ਕਹਿਣਾ ਇਹਨਾਂ ਕੋਲ ਜਵਾਬ ਕੀ ਹੈ ਬਾਲਾ ਉਹ ਭਗਵੰਤ ਮਾਨ ਕੋ ਸਰਕਾਰ ਨਹੀਂ ਚੱਲਦੀ ਇਹ ਕੈਸਾ ਮਟੀਰੀਅਲ ਆ ਗਿਆ ਜੀ ਇਹ ਕਹੋ ਜੇ ਐਮਐਲਏ ਨੇ ਜੀ ਇਹ ਗੱਲ ਨਹੀਂ ਬੰਨੀ ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਆ ਸੀ ਕਰ ਕਰ ਨੌਕਰੀ ਦਵਾਗੇ ਦੇਤੀ ਫਿਰ ਇਹੋ ਜਵਾਬ ਹੋਊਗਾ ਇਹਨਾਂ ਨੂੰ ਕੋ ਵੀ ਤੁਸੀਂ ਕਿਆ ਹੈ ਵੀ ਸਮਾਰਟ ਫੋਨ ਦਵਾਗੇ ਇਹਨਾਂ ਕੋ ਫਿਰ ਇਹੋ ਜਵਾਬ ਪੁੱਛੋਗੇ ਤੁਸੀਂ ਇਹਨਾਂ ਨੂੰ ਸੱਜੇ ਪਾਸਿਓਂ ਜਵਾਬ ਇਹ ਤੁਹਾਨੂੰ ਖੱਬੇ ਪਾਸੇ ਦੇਣਗੇ ਸੋ ਕਹਿਣ ਦਾ ਬਾਬ ਸਾਡੇ ਨਾਲ ਗੱਲ ਕਰੋ ਕੰਮ ਦੀ 600 ਜੁਨਟ ਕਿਹਾ ਸੀ ਆਪਾਂ ਕਰਕੇ ਵਿਖਾਲਤੇ ਕੱਲੇ-ਕੱਲੇ ਪਿੰਡ ਜਾ ਕੇ ਵੇਖ ਲਓ 85% ਲੋਕਾਂ ਦੇ ਬਿਜਲੀ ਦੇ ਬਿਲ੍ਹੇ ਜ਼ੀਰੋ ਆ ਰਹੇ ਨੇ ਪੁੱਛੋ ਇਹਨਾਂ ਨੇ ਕਦੀ ਵਧਾਈ ਦਿੱਤੀ ਇਹਨਾਂ ਨੇ ਕਦੀ ਸ਼ਾਬਾਸ਼ ਦਿੱਤੀ ਪਰ ਦੇ ਨਹੀਂ ਸਕਦੇ ਫਿਰ ਸ਼ਹੀਦਾਂ ਦੇ ਸਨਮਾਨ ਲਈ 1 ਕਰੋੜ ਦੀ ਰਾਸ਼ੀ ਕਿਹਾ ਸੀ ਉਹ ਵੀ ਆਪਾਂ ਦੇਤੀ ਕਦੀ ਇਹਨਾਂ ਦਾ ਆਇਆ ਵੀ ਨਹੀਂ ਵਧੀਆ ਉਪਰਾਲਾ ਕੀਤਾ ਕਈ ਟੋਲ ਟੈਕਸ ਜਿਹੜੀਆਂ ਇਹਨਾਂ ਦੀਆਂ ਸਰਕਾਰਾਂ ਵੇਲੇ ਵੀ ਉਥੋਂ ਉਠਾਏ ਜਾ ਸਕਦੇ ਸੀ ਪਰ ਉਠਾਏ ਨਹੀਂ ਗਏ ਕਿਉਂ ਕਾਰਨ ਕੀ ਕਾਰਨ ਇਹ ਵੀ ਇਹਨਾਂ ਦੀ ਸੋਚ ਹੀ ਜਿਹੜੀ ਹੈ ਉਹ ਇਹ ਸੀ ਵੀ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਚੋਂ ਪੈਸੇ ਕਢਾਉਣੇ ਕਿ ਤਰ੍ਹਾਂ ਨੇ ਆਈ ਇਮਾਨਦਾਰੀ ਸੋਚ ਇਮਾਨਦਾਰੀ ਸਰਕਾਰ ਆਈ ਬੰਦ ਕਰਤੇ ਕਿ ਨਹੀਂ ਟੋਲ ਟੈਕਸ ਕਿਉਂ ਨਹੀਂ ਚੱਲ ਰਹੇ ਕਿੰਨੇ ਲੋਕਾਂ ਦਾ ਫਾਇਦਾ ਹੋ ਰਿਹਾ ਕਿੰਨੇ ਲੋਕ ਉਥੋਂ ਕਿੰਨੀਆਂ ਗੱਡੀਆਂ ਲੰਘ ਰਹੀਆਂ ਨੇ ਪਰ ਇਹ ਕਿੱਥੇ ਸੀ ਕਿਉਂ ਨਹੀਂ ਕੀਤਾ ਫਿਰ ਨੌਕਰੀਆਂ ਦੀ ਗੱਲ ਕੀਤੀ ਸੀ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ 54000 ਦੇ ਕਰੀਬ ਨੌਕਰੀਆਂ ਦੇ ਦਿੱਤੀਆਂ ਇਹਨਾਂ ਕੋ ਕਿਉਂ ਨਹੀਂ ਦਿੱਤੀਆਂਗੇ ਇਹ ਵੀ ਦੇ ਸਕਦੇ ਸਰਕਾਰ 'ਚ ਰਹੇ ਨੇ ਠੀਕ ਆ ਪ੍ਰਾਈਵੇਟ ਥਰਮਲ ਪਲਾਂਟ ਜਿਹੜੇ ਨੇ ਉਹ ਆਪਾਂ ਸਰਕਾਰ ਦੇ ਹਵਾਲੇ ਕਰ ਦਿੱਤੇ ਸੋ ਕਹਿਣ ਦਾ ਭਾਵ ਇਹਨਾਂ ਕੋ ਕਿਉਂ ਨਹੀਂ ਹੋਇਆ ਸੋ ਮੈਂ ਕਹਿ ਸਕਦਾ ਵੀ ਇਹ ਸਿਰਫ ਤੇ ਸਿਰਫ ਇੱਕ ਗੱਲਾਂ ਕਰ ਸਕਦੇ ਨੇ ਹੋਰ ਇਹਨਾਂ ਕੋ ਕੁਝ ਨਹੀਂ